300 ਬੰਦੇ ਦੀ ਲਿਸਟ ਹੈ ਜਿਹਨੂੰ ਉਹਨਾਂ ਮੁੱਖ ਮੰਤਰੀ ਸਾਹਿਬ ਆਪ ਫੋਨ ਕਰਨਗੇ।
ਜੋ ਸੈਂਟਰ ਵੱਲੋਂ 1600 ਕਰੋੜ ਦਾ ਐਲਾਨ ਕੀਤਾ ਸੀ, ਕਿ ਉਹ ਸਿਰਫ ਐਲਾਨ ਹੀ ਰਹਿ ਗਿਆ ਹੈ?
ਪੰਜਾਬ ਦੇ ਲੀਡਰਾਂ ਕੋਲ, ਚਾਹੇ ਉਹ ਮੁੱਖ ਮੰਤਰੀ ਹੋਣ, ਚਾਹੇ ਉਹ ਪਾਰਟੀ ਦੇ ਸੂਬਾ ਪ੍ਰਧਾਨ ਹੋਣ, ਸੈਕਟਰੀ ਹੋਣ ਜਾਂ ਕੋਈ ਐਮਪੀ ਹੋਏ, ਕੀ ਕੋਈ ਇੰਨੇ ਕੈਲੀਬਰ ਵਾਲਾ ਨਹੀਂ ਸੀਗਾ ਜਿਹੜਾ ਆਨਲਾਈਨ ਬੈਠਕ ਦੀ ਅਗਵਾਈ ਕਰ ਸਕਦਾ?
ਹੂੰ ਹੂੰ
ਸਟੇਟ ਦੀ ਸਰਕਾਰ ਹੈ, ਇਹਦਾ ਕੋਈ ਪ੍ਰੋਟੋਕਾਲ ਹੈ, ਇਹਦਾ ਕੋਈ ਸਿਸਟਮ ਹੈ।
ਹੂੰ ਜੀ, ਬਿਲਕੁਲ।
ਉਹਨੂੰ ਸਾਰੇ ਨੂੰ ਪਾਸੇ ਕਰਕੇ ਤੁਸੀਂ ਆਨਲਾਈਨ ਮੀਟਿੰਗਾਂ ਬੁਲਾ ਲਈਆਂ, ਲਿਸਟਾਂ ਬਣਾਤੀਆਂ, ਕਹੋ ਜੀ ਮੁੱਖ ਮੰਤਰੀ ਫੋਨ ਕਰਕੇ ਲੋਕਾਂ ਤੋਂ ਪੈਸਾ ਮੰਗੇ।
ਹੂੰ। ਕੀ kejriwal ਤੇ ਸਿਸੋਦੀਆ ਫਿਰ ਤੋਂ ਮਤਲਬ ਇੱਕ ਸੁਪਰ ਸਰਕਾਰ ਦੀ ਤਰ੍ਹਾਂ ਕੰਮ ਕਰ ਰਹੇ ਨੇ?
ਇੱਕ ਨਵੀਂ ਯੋਜਨਾ ਦੇ ਨਾਲ ਆਏ ਹੈ ਕਿ ਮੁੱਖ ਮੰਤਰੀ ਤੋਂ ਨਾਅਰਾ ਲਵਾਓ, ਇੱਕ ਨਵੀਂ ਸੁਸਾਇਟੀ ਬਣਾਓ ਜਿਹਦਾ ਕੰਟਰੋਲ ਸਾਡੇ ਹੱਥਾਂ 'ਚ ਰਹੇ।
ਬਿਲਕੁਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਕਈ ਪੰਜਾਬ ਦੇ ਚਲੰਤ ਮੁੱਦਿਆਂ ਤੇ ਗੱਲਬਾਤ ਕਰਾਂਗੇ ਤੇ ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਸ਼ੁਕਰੀਆ ਗੁਰਜੀਤ।
ਸਰ, ਅੱਜ ਆਪਾਂ ਗੱਲ ਦੀ ਸ਼ੁਰੂਆਤ ਕਰਾਂਗੇ ਪੰਜਾਬ ਦੇ ਜੋ ਹੜ੍ਹ ਪੀੜਤਾਂ ਲਈ ਆਮ ਆਦਮੀ ਪਾਰਟੀ ਦੀ ਜੋ ਬੈਠਕ ਹੁੰਦੀ ਹੈ, ਇੱਕ ਜੋ ਲੀਡਰਸ਼ਿਪ ਬੈਠਕ ਹੁੰਦੀ ਹੈ, ਉਹਦੇ ਵਿੱਚ ਜੋ ਹੜ੍ਹ ਪੀੜਤਾਂ ਲਈ ਫੰਡ ਦੀ ਗੱਲਬਾਤ ਕੀਤੀ ਜਾਂਦੀ ਹੈ, ਉਹਦੇ ਹੁਣ ਤੱਕ ਕੀ ਵੇਰਵੇ ਸਾਹਮਣੇ ਆਏ?
ਦੇਖੋ, ਵੇਰਵੇ ਕਈ ਤਰ੍ਹਾਂ ਦੇ ਸਾਹਮਣੇ ਆਏ ਹੈ, ਉਹਨਾਂ ਦੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ।
ਜੀ।
ਪਰ ਮੈਨੂੰ ਜਦੋਂ ਸਰਕਾਰ ਜਿਹੜੀ ਹੈ ਉਹ ਲੋਕਾਂ ਤੋਂ ਦਾਨ ਮੰਗੇ ਤੇ ਸਰਕਾਰ ਵੀ ਸਿੱਧਾ ਦਾਨ ਨਾ ਮੰਗੇ, ਸਰਕਾਰ ਦੇ ਉੱਤੋਂ ਕੋਈ ਆ ਕੇ ਦਾਨ ਮੰਗੇ, ਤੇ ਮੈਨੂੰ ਉਹ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਵਿੱਚੋਂ ਇੱਕ ਸ਼ਬਦ ਯਾਦ ਆ ਰਿਹਾ ਕਿ ਜੈਸੀ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ।
ਜੀ, ਬਿਲਕੁਲ, ਹੂੰ ਹੂੰ
ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਤਰਾਸਦੀ ਚੱਲ ਰਹੀ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਜਿਹੜੀ ਹੈ ਜੇ ਉਹ ਮੰਗ ਕਰਦੀ ਤਾਂ ਕੋਈ ਇਹਦੇ 'ਚ ਕਿਸੇ ਨੂੰ ਜਿਹੜੇ ਇਤਰਾਜ਼ ਨਹੀਂ ਹੋਣਾ ਚਾਹੀਦਾ ਸੀ।
ਜੀ, ਹੂੰ
ਪਰ ਜਿਸ ਤਰੀਕੇ ਦੇ ਨਾਲ ਇਹ ਦਾਨ ਮੰਗਿਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਲਿਸਟਾਂ ਬਣਾ ਕੇ ਉਹਨਾਂ ਦੇ ਦਾਨ ਮੰਗਣ ਦੀ ਗੱਲ ਹੋ ਰਹੀ ਹੈ, ਉਹ ਜ਼ਰੂਰ ਇਤਰਾਜ਼ਯੋਗ ਹੈ।
ਬਿਲਕੁਲ, ਹੂੰ
ਇਹ ਜਿਹੜੀ ਬੈਠਕ ਹੋਈ ਹੈ, ਸੋ ਇਸ ਬੈਠਕ ਦੀ ਜਿਹੜੀ ਤੁਸੀਂ ਵੇਰਵੇ ਦੀ ਗੱਲ ਕੀਤੀ ਹੈ, ਉਹਦੇ ਵਿੱਚ ਤੁਸੀਂ ਇਹ ਦੇਖੋ ਕਿ ਮੀਟਿੰਗ ਹੋ ਰਹੀ ਹੈ, ਉਸ ਮੀਟਿੰਗ ਦੀ ਆਨਲਾਈਨ ਮੀਟਿੰਗ ਹੈ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏ, ਐਮਪੀਜ਼ ਔਰ ਸੀਨੀਅਰ ਲੀਡਰਸ਼ਿਪ ਉਹਨਾਂ ਦੀ ਸ਼ਾਮਲ ਸੀਗੀ।
ਜੀ, ਜੀ, ਹੂੰ
ਸੋ ਲੀਡਰਸ਼ਿਪ ਦਾ ਸਾਰੀ ਦਾ ਸ਼ਾਮਲ ਹੋਣਾ ਕੋਈ ਵੀ ਮਾੜੀ ਗੱਲ ਨਹੀਂ ਹੈ, ਪਰ ਤੁਸੀਂ ਇਹ ਦੇਖੋ ਕਿ ਜੇ ਪੰਜਾਬ ਸਰਕਾਰ ਦੀ ਉਹ ਮੀਟਿੰਗ ਹੈ, ਤਾਂ ਉਹਦੀ ਅਗਵਾਈ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਕਰਨੀ ਚਾਹੀਦੀ ਸੀ।
ਜੀ।
ਕੋਈ ਮੰਤਰੀ ਵੀ ਕਰ ਸਕਦਾ ਸੀਗਾ ਜਾਂ ਜਿਹੜੇ ਪਾਰਟੀ ਦੇ ਪ੍ਰਧਾਨ ਉਹ ਵੀ ਕਰ ਸਕਦੇ ਸੀਗੇ।
ਹੂੰ। ਬਿਲਕੁਲ।
ਸੋ ਉਸ ਮੀਟਿੰਗ ਨੂੰ ਜਿਹੜਾ ਹੈ ਦਾ ਸੰਚਾਲਕ ਪਤਾ ਕੌਣ ਸੀਗਾ? ਜੈਸਮੀਨ ਸ਼ਾਹ, ਜਿਹਨੇ ਕਿ kejriwal ਦੇ ਉੱਤੇ ਕਿਤਾਬ ਲਿਖੀ ਹੈ।
ਜੀ। ਹੂੰ।
ਤੇ kejriwal ਸਾਹਿਬ, ਸਿਸੋਦੀਆ ਜੀ ਤੇ bhagwant mann ਜੀ ਦਾ ਤੀਜਾ ਨੰਬਰ ਆਉਂਦਾ ਉਹਦੇ 'ਚ।
ਹੂੰ।
ਹਾਂਜੀ, ਸੋ ਇਹ ਜਿਹੜੇ ਪਤਾ ਲੱਗਿਆ ਕਿ ਇਹ ਜਿਹੜੀ ਮੀਟਿੰਗ ਹੈ ਆਨਲਾਈਨ ਹੋਈ ਹੈ, ਜਿਹਦੇ ਵਿੱਚ ਕਿਹਾ ਗਿਆ ਕਿ ਤੁਸੀਂ ਆਪਣੇ ਟਾਰਗੇਟ ਤੈਅ ਕਰੋ ਔਰ ਲੋਕਾਂ ਤੋਂ ਫੰਡ ਜਿਹੜਾ ਹੈ ਵੱਧ ਤੋਂ ਵੱਧ ਇਕੱਠਾ ਕਰੋ ਤਾਂ ਕਿ ਇਹ ਹੜ੍ਹ ਪੀੜਤ ਦੇ ਜਿਹੜੇ ਕੰਮ ਹੈ ਉਹਨੂੰ ਚਲਾਇਆ ਜਾ ਸਕੇ।
ਹੂੰ। ਜੀ।
ਤੇ ਕਿਹਾ ਇਹ ਜਾ ਰਿਹਾ ਕਿ ਜਿਹੜੇ ਜਿਨ੍ਹਾਂ ਲੋਕਾਂ ਨਾਲ ਮੇਰੀ ਗੱਲ ਹੋਈ ਹੈ ਕਿ ਉਸ ਮੀਟਿੰਗ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ ਔਰ ਕੈਬਨਿਟ ਮੰਤਰੀ ਨੇ ਅਮਨ ਅਰੋੜਾ, ਉਹਨਾਂ ਨੇ ਕਿਹਾ ਕਿ ਉਹ 20 ਕਰੋੜ ਰੁਪਈਆ ਇਕੱਠਾ ਕਰਕੇ ਦੇਣਗੇ।
ਹੂੰ। ਜੀ।
ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਸੰਗਰੂਰ ਤੋਂ ਐਮਪੀ ਨੇ ਮੀਤ ਹੇਅਰ, ਉਹਨਾਂ ਨੇ ਵੀ ਇੰਨੇ ਹੀ ਲਗਭਗ ਇੰਨਾ ਹੀ ਜਿਹੜਾ ਹੈ ਟਾਰਗੇਟ ਆਪਣੇ ਆਪ ਨੂੰ ਮਿੱਥਿਆ।
ਹੂੰ। ਹੂੰ।
ਤੇ ਮੀਟਿੰਗ ਦੇ ਵਿੱਚ ਇੱਕ ਜਿਹੜੇ ਇਹਨਾਂ ਦੇ ਰਾਜ ਸਭਾ ਮੈਂਬਰ ਨੇ ਸਾਹਨੀ, ਉਹਨਾਂ ਨੇ ਕਹਿੰਦੇ ਕਿਹਾ ਕਿ ਆਪਣੇ ਵੱਲੋਂ ਮੈਂ 1 ਕਰੋੜ ਰੁਪਇਆ ਦੇ ਰਿਹਾ ਤੇ ਮੈਂ ਬਹੁਤ ਸਾਰੀਆਂ ਸੰਸਥਾਵਾਂ ਦੇ ਨਾਲ ਜੁੜਿਆ ਹੋਇਆ।
ਹੂੰ। ਜੀ।
ਉਹਨਾਂ ਨੇ ਆਪਣਾ ਟਾਰਗੇਟ ਜਿਹੜਾ ਮਿੱਥਿਆ।
ਹੂੰ।
ਸੋ ਜਦੋਂ ਇਹ ਟਾਰਗੇਟ ਇਹ ਜਿਹੜੇ ਐਲਾਨ ਹੋ ਰਹੇ ਸੀਗੇ ਤੇ ਦੂਜੇ ਜਿਹੜੇ ਮੀਟਿੰਗ ਦੇ ਵਿੱਚ ਲੋਕ ਸੀਗੇ ਉਹ ਇੱਕ ਤਰ੍ਹਾਂ ਦੇ ਨਾਲ ਸੁੰਨ ਪਸਰੀ ਹੋਈ ਸੀ। ਜਿਨ੍ਹਾਂ ਨਾਲ ਮੇਰੀ ਗੱਲ ਹੋਈ ਹੈ ਉਸ ਮੀਟਿੰਗ ਦੇ ਵਿੱਚ ਹਾਜ਼ਰ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਕਿਹਾ ਜੀ?
ਹੂੰ।
ਕਹਿੰਦੇ ਅਸੀਂ ਕੀ ਕਹਿਣਾ ਸੀਗਾ, ਫਿਰ ਅਸੀਂ ਤਾਂ ਆਪਣਾ ਮਿਊਟ ਕਰ ਲਿਆ ਤੇ ਆਫ ਕੈਮਰਾ ਕਰ ਲਿਆ।
ਹੂੰ।
ਹਾਂਜੀ, ਸੋ ਜਿਸ ਤਰ੍ਹਾਂ ਇਹ ਸਾਰਾ ਕੁਝ ਚੱਲਿਆ ਹੈ ਨਾ, ਵੀ ਤੁਸੀਂ ਪੰਜਾਬ ਦਾ ਜਿਹੜਾ, ਜੇ ਤੁਸੀਂ ਪੰਜਾਬ ਦੀਆਂ ਸੰਵਿਧਾਨਕ ਜਿਹੜੀਆਂ ਸੰਸਥਾਵਾਂ ਹੈ ਉਹਨਾਂ ਨੂੰ ਓਵਰਟੇਕ ਕਰਕੇ ਇਸ ਤਰ੍ਹਾਂ ਫੰਡ ਜਿਹੜਾ ਹੈ ਇਕੱਠਾ ਕਰਨਾ ਹੈ ਨਾ, ਤੇ ਮੁੱਖ ਮੰਤਰੀ ਕਹਿੰਦੇ ਲਿਸਟ ਬਣਾ ਲਈ ਹੈ, NRIs ਦੀ ਲਿਸਟ ਬਣਾ ਲਈ ਹੈ ਕਿ ਦੁਆਬੇ ਵਾਲਿਆਂ ਨੂੰ ਸਪੈਸ਼ਲ ਤੌਰ ਤੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਤੁਸੀਂ ਜਿਹੜੇ NRIs ਹੈ ਉਹਨਾਂ ਨੂੰ ਫੋਨ ਕਰੋ, ਇਸੇ ਤਰ੍ਹਾਂ ਇੰਡਸਟਰੀਲਿਸਟਾਂ ਨੂੰ ਫੋਨ ਕਰੋ।
ਜੀ। ਹੂੰ। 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 ਜੀ।
ਕਹਿੰਦੇ ਜੀ 300 ਬੰਦੇ ਦੀ ਲਿਸਟ ਹੈ ਜਿਹਨਾਂ ਨੂੰ ਮੁੱਖ ਮੰਤਰੀ ਸਾਹਿਬ ਆਪ ਫੋਨ ਕਰਨਗੇ।
ਹੂੰ। NRI।
ਬਿਲਕੁਲ NRIs ਨੂੰ ਤੇ ਹੋਰ ਜਿਹੜੇ, ਔਰ ਉਹਨਾਂ ਨੇ ਦੂਜੇ ਲੋਕਾਂ ਨੂੰ ਵੀ ਕਿਹਾ ਜੇ ਕਿਸੇ ਨੂੰ ਮੇਰੇ ਨਾਲ ਮਿਲਾਉਣਾ ਹੈ ਤਾਂ ਮਿਲਾਓ, ਜੇ ਕਿਸੇ ਤੁਹਾਨੂੰ ਲੱਗਦਾ ਕਿ ਮੇਰੇ ਫੋਨ ਕਰਨ ਤੋਂ ਪੈਸੇ ਆ ਜਾਣਗੇ ਤਾਂ ਉਹ ਫੋਨ ਜਿਹੜੇ ਆ ਕਰਵਾਓ।
ਹੂੰ।
ਸੋ ਇਸ ਤਰ੍ਹਾਂ ਦੀ ਇੱਕ ਆਪਾ ਧਾਪੀ ਵਾਲਾ ਜਿਹੜਾ ਸਿਸਟਮ ਹੈ ਉਹ ਲੱਗ ਰਿਹਾ ਹੈ।
ਹੂੰ।
ਤੇ ਇਹਦੇ ਵਿੱਚ ਇਹਦੇ 'ਚ ਇਸ ਤਰ੍ਹਾਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ, ਉਹਨੇ ਪੂਰੀ ਤਰ੍ਹਾਂ ਕਮਾਂਡ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲੈ ਲਈ ਹੈ।
ਹੂੰ ਜੀ।
ਸੋ ਭਾਵੇਂ ਕਿ ਮੁੱਖ ਮੰਤਰੀ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਚੜ੍ਹਦੀ ਕਲਾ ਮਿਸ਼ਨ ਜਿਹੜਾ ਹੈ ਸਾਡਾ, ਉਹ ਅਸੀਂ ਸ਼ੁਰੂ ਕਰ ਰਹੇ ਹਾਂ ਤੇ ਰੰਗਲਾ ਪੰਜਾਬ ਨਾਂ ਦੀ ਇੱਕ ਸੁਸਾਇਟੀ ਬਣਾਈ ਗਈ ਹੈ, ਉਸ ਸੁਸਾਇਟੀ ਦੇ ਨਾਂ ਦੇ ਖਾਤੇ ਦੇ ਵਿੱਚ ਇਹ ਪੈਸੇ ਆਉਣਗੇ, ਇਹ ਪੈਸੇ ਇਕੱਠੇ ਹੋਣਗੇ ਤੇ ਉਹਨਾਂ ਨੂੰ ਜਿਹੜਾ ਹੈ ਸਰਕਾਰ ਜਿਹੜੀ ਆਪਣੇ ਤਰੀਕੇ ਨਾਲ ਯੂਜ਼ ਕਰੇਗੀ।
ਹੂੰ ਜੀ। ਹੂੰ ਹੂੰ
ਸੋ ਉਹਦੇ ਲਈ ਜਿਹੜਾ ਕਿਹਾ ਗਿਆ ਕਿ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਇੱਕ ਸੈਸ਼ਨ, ਵਿਧਾਨ ਸਭਾ ਦਾ ਸੈਸ਼ਨ 26 ਤਰੀਕ ਤੋਂ ਬੁਲਾਇਆ ਗਿਆ, ਉਹਦੇ 'ਚ ਸੋਧਾਂ ਜਿਹੜੀਆਂ ਹੈ, ਕੁਛ ਜਿਹੜੀਆਂ ਸਰਕਾਰ ਦੀ ਮੁਆਵਜ਼ਾ ਦੇਣ ਦੇ ਫੰਡ ਦੀਆਂ ਸੋਧਾਂ, ਉਹ ਵੀ ਜਿਹੜਾ ਹੈ ਕਿ ਜਿਹੜੀਆਂ ਸਰਕਾਰ ਕਰਨ ਜਾ ਰਹੀ ਹੈ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਸਰਕਾਰ ਦੇ ਸਕੇ।
ਹੂੰ
ਪਰ ਇਹ ਮੁਆਵਜ਼ਾ ਦਿੱਤਾ ਕਿਵੇਂ ਜਾਣਾ? ਸਰਕਾਰ ਨੇ, ਪੰਜਾਬ ਸਰਕਾਰ ਨੇ ਕਹਿ ਦਿੱਤਾ ਕਿ ਸਾਡੇ ਕੋਲ ਪੈਸੇ ਹੈ ਨਹੀਂ।
ਹੂੰ
ਮੋਦੀ ਸਰਕਾਰ ਨੇ ਕਹਿ ਦਿੱਤਾ ਤੁਹਾਨੂੰ 1600 ਕਰੋੜ ਮਿਲੇਗਾ, 12,000 ਕਰੋੜ ਪਹਿਲਾਂ ਗਿਆ ਹੋਇਆ।
ਹੂੰ ਹੂੰ
ਸੋ 1600 ਕਰੋੜ ਦੇ ਵਿੱਚੋਂ ਵੀ ਥੋੜ੍ਹੇ ਬਹੁਤੇ ਹੀ ਕਹਿੰਦੇ ਆਏ ਆ, ਅਜੇ ਤੱਕ ਪੈਸੇ ਨਹੀਂ ਆਏ, ਹੈ ਨਾ?
ਸਰ, ਇੱਕ ਤੁਸੀਂ ਕਹਿ ਰਹੇ ਹੋ ਕਿ ਇਹ ਜੋ NRIs ਵੱਲੋਂ bhagwant mann ਸਾਹਿਬ ਆਪ ਫੋਨ ਕਰਨਗੇ, ਇੱਕ ਤਾਂ ਇਹ ਫੰਡਾਂ ਆਉਣਗੀਆਂ।
ਸੋ
ਦੂਜੇ ਨੰਬਰ 'ਤੇ ਕੀ ਹੁਣ ਸਮਝ ਲਿਆ ਜਾਵੇ ਕਿ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹ ਖਾਲੀ ਹੈ? ਤੀਜੇ ਨੰਬਰ 'ਤੇ ਇਹ ਸਮਝ ਲਿਆ ਜਾਵੇ ਕਿ ਜੋ ਸੈਂਟਰ ਵੱਲੋਂ 1600 ਕਰੋੜ ਦਾ ਐਲਾਨ ਕੀਤਾ ਸੀ ਕਿ ਉਹ ਸਿਰਫ ਐਲਾਨ ਹੀ ਰਹਿ ਗਿਆ, ਉਹ ਆਇਆ ਨਹੀਂ?
ਨਹੀਂ, ਇਹ ਕਾਫੀ ਇਹਦੇ ਬਾਰੇ ਜਿਹੜੀ ਬਿਆਨਬਾਜ਼ੀ ਪਿਛਲੇ ਦਿਨਾਂ ਦੇ ਵਿੱਚ ਹੋਈ ਹੈ।
ਤੇ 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 ਚੌਥਾ ਹੋਰ ਕੀ ਸਿਰਫ ਦਾਨ ਜਿਹੜਾ ਮੰਗਣ ਤੋਂ ਇਲਾਵਾ ਹੁਣ ਕੋਈ ਰਸਤਾ ਨਹੀਂ?
ਹਾਂ, ਇਹ ਉਹੀ ਮੈਂ ਗੱਲ ਕਹਿ ਰਿਹਾ ਕਿ ਜਿਹੜਾ ਮੋਦੀ ਸਾਹਿਬ ਨੇ ਐਲਾਨ ਕੀਤਾ ਸੀ 1600 ਕਰੋੜ ਰੁਪਏ ਦਾ, ਉਹਦੇ ਵਿੱਚੋਂ ਜਿਵੇਂ ਸਰਕਾਰ ਕਹਿ ਰਹੀ ਹੈ ਕਿ ਪੈਸਾ ਨਹੀਂ ਮਿਲਿਆ ਹੁਣ ਤੱਕ, ਤੇ ਦੂਜਾ ਜਿਹੜਾ 12,000 ਕਰੋੜ ਉਹਨਾਂ ਨੇ ਕਹਿ ਦਿੱਤਾ ਕਿ ਤੁਹਾਡੇ ਕੋਲ SDRF fund ਦਾ ਹੈਗਾ, ਇਹ ਕਹਿੰਦੇ ਸਾਡੇ ਕੋਲ ਹੈ ਨਹੀਂ।
ਜੀ ਜੀ। ਹੂੰ ਜੀ। ਹੂੰ ਹੂੰ ਹੂੰ
ਸੋ ਗੱਲ ਮੁੱਕ ਗਈ ਉਹ ਤਾਂ, ਹੈ ਨੀ? ਬਾਕੀ ਜਿਹੜੀਆਂ ਰਿਪੋਰਟਾਂ ਜਦੋਂ ਬਣਨਗੀਆਂ ਤੇ ਕਦੋਂ ਰਿਪੋਰਟਾਂ ਜਾਣਗੀਆਂ, ਕਦੋਂ ਪੈਸੇ ਆਉਣਗੇ, ਉਹਨਾਂ ਦਾ ਕੀ ਮਾਪਦੰਡ ਹੋਏਗਾ, ਉਹਦੇ ਕੀ ਨਿਯਮ ਹੋਣਗੇ, ਉਹ ਦੇਖਣ ਵਾਲੀ ਗੱਲ ਹੋਏਗੀ ਬਾਅਦ ਦੀ। ਤੇ ਪੰਜਾਬ ਸਰਕਾਰ ਜਿਹੜੀ ਹੁਣ ਤੱਕ ਕਹਿੰਦੀ ਰਹੀ ਹੈ, ਮੁੱਖ ਮੰਤਰੀ ਜਿਹੜੇ ਵਾਰ-ਵਾਰ ਕਹਿੰਦੇ ਰਹੇ ਨੇ ਕਿ ਸਾਡਾ ਜੀ ਖਜ਼ਾਨਾ, ਸਾਡੇ ਕੋਲ ਪੈਸਿਆਂ ਦੀ ਘਾਟ ਨਹੀਂ ਹੈ, ਖਜ਼ਾਨਾ ਕਦੇ ਮੈਂ ਕਿਹਾ ਖਜ਼ਾਨਾ ਖਤਮ ਹੋ ਗਿਆ, ਕਿ ਖਜ਼ਾਨਾ ਖਾਲੀ ਹੈ, ਹੈ ਨਾ?
ਹੂੰ ਜੀ। ਹੂੰ
ਸੋ ਉਹਨਾਂ ਨੇ ਹੁਣ ਇੱਕ ਤਰ੍ਹਾਂ ਦੇ ਨਾਲ ਇਹ ਡਿਕਲੇਅਰ ਹੀ ਕਰਤਾ ਕਿ ਸਰਕਾਰ ਦੇ ਹੱਥ ਖੜ੍ਹੇ ਹੈ ਤੇ ਤੁਸੀਂ ਲੋਕੋ ਦਾਨ ਦਿਓ, ਤੁਸੀਂ ਦਾਨ ਦਿਓ ਤੇ ਇਹ ਜਿਹੜਾ ਹੈ ਉਹਦੇ ਨਾਲ ਜਿਹੜੇ ਰਾਹਤ ਕਾਰਜ ਜਿਹੜੇ ਚਲਾਏ ਜਾਣਗੇ।
ਹੂੰ ਹੂੰ
ਸੋ ਇਹ ਭਾਵੇਂ ਕਿ ਇਸ ਤਰ੍ਹਾਂ ਦਾ ਇੱਕ ਤਜਰਬਾ ਜਿਹੜਾ ਹੈ, ਬੜਾ ਸਫਲ ਤਜਰਬਾ ਕੇਰਲਾ ਸਰਕਾਰ ਨੇ ਕੀਤਾ ਸੀ।
ਹੂੰ
ਕੇਰਲਾ ਸਰਕਾਰ ਨੇ ਇੱਕ ਇਸ ਤਰ੍ਹਾਂ ਦਾ ਫੰਡ ਕ੍ਰੀਏਟ ਕੀਤਾ ਸੀ। ਕੇਰਲਾ ਦੇ ਨਾਲ ਸੰਬੰਧਿਤ ਜਿਹੜੇ NRIs ਲੋਕ ਨੇ ਜਾਂ ਉਹ ਹੋਰ ਲੋਕ ਨੇ, ਉਹਨਾਂ ਤੋਂ ਉਹਨਾਂ ਨੇ ਫੰਡ ਇਕੱਠਾ ਕਰਕੇ 4500 ਕਰੋੜ ਰੁਪਏ ਇਕੱਠਾ ਕੀਤਾ ਸੀ।
ਜੀ।
ਹਾਂਜੀ, ਸੋ ਇਹ ਉਸੇ ਤਰ੍ਹਾਂ ਦਾ ਤਜਰਬਾ ਹੈ, ਪਰ ਜਿਸ ਤਰੀਕੇ ਨਾਲ ਇਹ ਡੀਲ ਕੀਤਾ ਜਾ ਰਿਹਾ ਕਿ ਇਹਨੂੰ ਲੀਡ ਕੌਣ ਕਰ ਰਿਹਾ, ਇਹਨੂੰ ਇੰਸਟਰਕਸ਼ਨ ਕੌਣ ਦੇ ਰਿਹਾ, kejriwal ਦੇ ਰਹੇ ਨੇ, ਸਿਸੋਦੀਆ ਦੇ ਰਹੇ ਨੇ ਤੇ ਮੁੱਖ ਮੰਤਰੀ ਤੀਜੇ ਨੰਬਰ ਤੇ ਖੜੇ ਦਿਖਦੇ ਨੇ।
ਹੂੰ ਜੀ ਜੀ ਜੀ। ਹਾਂ ਜੀ।
ਤੇ ਉਹ ਇਸ ਅਹਿਮ ਬੈਠਕ ਦਾ ਸੰਚਾਲਨ ਕੌਣ ਕਰ ਰਹੇ ਨੇ?
ਹੂੰ
kejriwal ਦਾ ਜਿਹੜਾ ਸ਼ਰਟ ਬੁਆਏ ਆ, ਉਹ ਉਹਦਾ ਐਲਾਨ ਕਰ ਰਿਹਾ, ਉਹਦਾ ਸੰਚਾਲਨ ਕਰ ਰਿਹਾ।
ਹੂੰ
ਕੀ ਪੰਜਾਬ ਦੇ ਵਿੱਚ, ਪੰਜਾਬ ਦੀ ਲੀਡਰਸ਼ਿਪ ਦੇ ਵਿੱਚ, ਪੰਜਾਬ ਦੇ ਲੀਡਰਾਂ ਕੋਲ, ਚਾਹੇ ਉਹ ਮੁੱਖ ਮੰਤਰੀ ਹੋਣ, ਚਾਹੇ ਉਹ ਪਾਰਟੀ ਦੇ ਸੂਬਾ ਪ੍ਰਧਾਨ ਹੋਣ, ਸੈਕਟਰੀ ਹੋਣ ਜਾਂ ਕੋਈ MP ਹੋਏ, ਕੀ ਕੋਈ ਇੰਨੇ ਕੈਲੀਬਰ ਵਾਲਾ ਨਹੀਂ ਸੀਗਾ ਜਿਹੜਾ ਆਨਲਾਈਨ ਬੈਠਕ ਦੀ ਅਗਵਾਈ ਕਰ ਸਕਦਾ?
ਹੂੰ ਹੂੰ ਜੀ ਬਿਲਕੁਲ।
ਸੋ ਇਹ ਬੜਾ ਅਜੀਬ ਇੱਕ ਜਿਹੜਾ ਫਿਨੋਮਨਾ, ਜਿਹਦੇ ਨਾਲ ਮੈਨੂੰ ਲੱਗਦਾ ਕਿ ਫੰਡ ਇਕੱਠਾ ਕਰਨ ਦੇ ਵਿੱਚ ਇੱਕ ਆਪਾ ਧਾਪੀ ਜਿਹੜੀ ਹੈ ਉਹ ਮਚੇਗੀ।
ਹੂੰ। ਸਰ, ਜੇ ਸਰਕਾਰ ਨੇ ਸੁਸਾਇਟੀਆਂ ਹੀ ਬਣਾਉਣੀਆਂ ਨੇ ਤਾਂ CM fund ਤੇ ਵਿੱਤ ਮੰਤਰਾਲੇ, ਇਹਨਾਂ ਦਾ ਕੀ ਬਣੇਗਾ ਤੇ ਇਹਨਾਂ ਦੀ ਕੀ ਪਾਰਦਰਸ਼ਤਾ ਰਹੇਗੀ?
ਦੇਖੋ, ਇਹੀ ਇਹਦੇ 'ਚ ਸਭ ਤੋਂ ਵੱਡੀ ਸਮੱਸਿਆ ਹੈ ਕਿ ਜਿਹੜੀ ਸਰਕਾਰ ਜਿਸ ਤਰ੍ਹਾਂ ਬਿਹੇਵ ਕਰ ਰਹੀ ਹੈ, ਸਰਕਾਰ ਨੂੰ ਜਿਸ ਤਰ੍ਹਾਂ ਦਿੱਲੀ ਤੋਂ ਕੰਟਰੋਲ ਕੀਤਾ ਜਾ ਰਿਹਾ ਜਾਂ ਸਰਕਾਰ ਦੇ ਜਿਹੜੀ ਕਾਰਗੁਜ਼ਾਰੀ ਹੈ, ਸਰਕਾਰ ਦੇ ਜਿਹੜੀ ਕੰਮਕਾਰ ਹੈ, ਉਹਨੂੰ ਜਿਸ ਤਰ੍ਹਾਂ ਕੰਟਰੋਲ ਕੀਤਾ ਜਾ ਰਿਹਾ, ਉਹੀ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਸਰਕਾਰ ਦੇ ਜਿਹੜੇ ਸੂਬਾ ਸਰਕਾਰ ਦੀ ਹੋਂਦ ਦਾ ਵੀ ਸਵਾਲ ਹੈ ਇਹ, ਹੈ ਨਾ?
ਹੂੰ ਹੂੰ ਜੀ। ਹੂੰ ਹੂੰ ਬਿਲਕੁਲ।
ਸੋ ਮੁੱਖ ਮੰਤਰੀ ਨੂੰ ਜਿਵੇਂ ਬਾਈਪਾਸ ਕੀਤਾ ਜਾ ਰਿਹਾ ਜਾਂ ਪੰਜਾਬ ਦੀ ਲੀਡਰਸ਼ਿਪ ਨੂੰ ਜਿਵੇਂ ਬਾਈਪਾਸ ਕਰਕੇ ਦਿੱਲੀ ਦੇ ਜਿਹੜੇ ਕਰਿੰਦੇ ਆ ਉਹ ਐਕਟਿਵ ਹੋਏ ਹੋਏ ਆ।
ਹੂੰ
ਸੋ ਇਹ ਪੰਜਾਬ ਸਰਕਾਰ ਵਾਸਤੇ ਆਪਣੀ ਹੋਂਦ ਦਾ ਸਵਾਲ ਹੈ। ਪੰਜਾਬ ਵਾਸਤੇ ਇਹ ਇੱਕ ਮਤਲਬ ਵੀ ਤੁਸੀਂ ਸਟੇਟ ਦੀ ਸਰਕਾਰ ਹੈ, ਇਹਦਾ ਕੋਈ ਪ੍ਰੋਟੋਕਾਲ ਹੈ, ਇਹਦਾ ਕੋਈ ਸਿਸਟਮ ਹੈ, ਉਹਨੂੰ ਸਾਰੇ ਨੂੰ ਪਾਸੇ ਕਰਕੇ ਤੁਸੀਂ ਆਨਲਾਈਨ ਮੀਟਿੰਗਾਂ ਬੁਲਾ ਲਈਆਂ, ਲਿਸਟਾਂ ਬਣਾਤੀਆਂ, ਕਹੋ ਜੀ ਮੁੱਖ ਮੰਤਰੀ ਫੋਨ ਕਰਕੇ ਲੋਕਾਂ ਤੋਂ ਪੈਸਾ ਮੰਗੇਗਾ।
ਹੂੰ ਜੀ। ਬਿਲਕੁਲ। ਹੂੰ ਹੂੰ
ਹਾਂਜੀ, kejriwal ਸਾਹਿਬ ਕਹਿੰਦੇ ਮੈਂ ਵੀ ਮੰਗਾਂਗਾ, ਮੈਂ ਦੇਸ਼ ਭਰ 'ਚ ਫੋਨ ਕਰਾਂਗਾ।
ਜੀ। ਹੂੰ
ਸੋ ਇਹ ਮਤਲਬ ਇਹ ਸ਼ਾਇਦ ਧਾਰਮਿਕ ਸੰਵਿਧਾਨਿਕ ਸੰਸਥਾਵਾਂ ਨੂੰ ਇੱਕ ਤਰ੍ਹਾਂ ਦੇ ਨਾਲ ਬਿਲਕੁਲ ਇਗਨੋਰ ਕਰ ਦਿੱਤਾ ਗਿਆ। ਸੋ ਇਸ ਤਰ੍ਹਾਂ ਲੱਗ ਰਿਹਾ ਕਿ ਜਿਹੜੀ ਸਰਕਾਰ ਤੇ ਸਰਕਾਰ ਦੀਆਂ ਸੰਵਿਧਾਨਿਕ ਜਿਹੜੀਆਂ ਸੰਸਥਾਵਾਂ ਹੈ ਉਹਨਾਂ ਨੂੰ ਉਲੰਘ ਕੇ ਇਹ ਇੱਕ ਨਵੇਂ ਤਰ੍ਹਾਂ ਦਾ ਜਿਹੜਾ ਜਿਹਦਾ ਐਲਾਨ ਭਾਵੇਂ ਮੁੱਖ ਮੰਤਰੀ ਤੋਂ ਕਰਵਾਇਆ ਗਿਆ, ਚੜ੍ਹਦੀ ਕਲਾ ਮਿਸ਼ਨ, ਵੈਸੇ ਤਾਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿੰਦਾ ਹੈ ਨਾ, ਉਹਦੇ ਵਾਸਤੇ ਮਿਸ਼ਨ ਚਲਾਉਣ ਦੀ ਕੀ ਲੋੜ ਹੈ?
ਹੂੰ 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 ਜੀ ਬਿਲਕੁਲ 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 ਬਿਲਕੁਲ।
ਪਰ ਕਿਉਂਕਿ ਇਹ ਸਰਕਾਰ ਜਿਹੜੀ ਹੈ, ਇਹ ਸਲੋਗਨਸ ਦੀ ਸਰਕਾਰ ਹੈ, ਇਹ ਨਾਅਰਿਆਂ ਦੀ ਸਰਕਾਰ ਹੈ, ਇਹ ਨਵੇਂ ਨਵੇਂ, ਹੈ ਨਾ, ਯੁੱਧ ਨਸ਼ਿਆਂ ਵਿਰੁੱਧ, ਹੈ ਨਾ, ਜਿਸ ਕਾ ਖੇਤ ਉਸ ਕਾ ਰੇਤ, ਹੈ ਨਾ, ਅਤੇ ਉਹ ਸਾਡਾ ਕੰਮ ਬੋਲਦਾ, ਹੈ ਨਾ, ਭਾਵੇਂ ਨਾਅਰਾ ਦਿੱਲੀ ਤੋਂ ਆਇਆ ਅਤੇ ਪੰਜਾਬੀ 'ਚ ਬਣ ਕੇ ਕੁਛ ਹੋਰ ਹੀ ਬਣ ਗਿਆ ਉਹਦਾ, ਹੈ ਨਾ।
ਹੂੰ। ਬਿਲਕੁਲ। ਹੂੰ, ਬਿਲਕੁਲ ਬਿਲਕੁਲ, ਜੀ ਜੀ। ਹੂੰ। ਹੂੰ, ਬਿਲਕੁਲ ਬਿਲਕੁਲ।
ਸੋ ਇਹ ਨਾਅਰਿਆਂ ਵਾਲੀ ਸਰਕਾਰ ਹੈ। ਸੋ ਉਸੇ ਤਰ੍ਹਾਂ ਦਾ ਇਹ ਨਾਅਰਾ ਜਿਹੜਾ ਹੈ ਮੁੱਖ ਮੰਤਰੀ ਤੋਂ ਲਗਵਾਇਆ ਗਿਆ, ਪਰ ਜਿਸ ਤਰ੍ਹਾਂ ਦੀ ਇਹ ਸੁਸਾਇਟੀ ਬਣਾਈ ਹੈ ਔਰ ਜਿਸ ਤਰ੍ਹਾਂ ਦਿੱਲੀ ਦਾ ਦਖਲ ਇਹਦੇ 'ਚ ਦਿਖ ਰਿਹਾ, ਉਹਦੇ ਤੋਂ ਲੱਗਦਾ ਹੈ ਕਿ ਇਹ ਜਿਹੜੀ ਹੈ ਇਹਦੇ 'ਚ ਪਾਰਦਰਸ਼ਤਾ ਬਿਲਕੁਲ ਨਹੀਂ ਰਹੇਗੀ ਔਰ ਲੋਕਾਂ ਦੇ ਵਿੱਚ ਫੰਡ ਨਹੀਂ।
ਜੀ। ਹੂੰ।
ਹੁਣ ਜਿਹੜਾ ਬੰਦਾ ਫੰਡ ਦੇਗਾ, ਮੰਨ ਲਓ ਮੈਂ ਕਹਿ ਰਿਹਾ ਕਿ ਮੈਂ NRI ਹਾਂ ਜਾਂ ਮੈਂ ਕੋਈ ਬਿਜ਼ਨਸਮੈਨ ਹੈ ਜਾਂ ਮੈਂ ਕੋਈ ਇੰਡਸਟਰੀਲਿਸਟ ਹਾਂ, ਮੈਂ ਕਹਿ ਰਿਹਾ ਮੈਂ ਸਰਕਾਰ ਨੂੰ ਚੱਕੋ ਜੀ 10 ਕਰੋੜ ਰੁਪਈਆ।
ਹੂੰ। ਜੀ ਬਿਲਕੁਲ।
ਜੇ ਮੈਂ ਮੁੱਖ ਮੰਤਰੀ ਮੈਨੂੰ ਫੋਨ ਕਰੇਗਾ ਕਿ ਮੈਨੂੰ 10 ਕਰੋੜ ਰੁਪਇਆ ਭੇਜ ਜਾਂ 5 ਕਰੋੜ ਰੁਪਇਆ ਭੇਜ, ਮੈਂ ਭੇਜਾਂਗਾ।
ਹੂੰ।
ਕੀ ਮੈਂ ਮੁੱਖ ਮੰਤਰੀ 'ਤੇ ਫਿਰ ਆਪਣੇ ਕੰਮ ਵਾਸਤੇ ਪ੍ਰੈਸ਼ਰ ਨਹੀਂ ਪਾਵਾਂਗਾ? ਚਾਹੇ ਉਹ ਗਲਤ ਕੰਮ ਹੈ, ਚਾਹੇ ਠੀਕ ਕੰਮ ਹੈ।
ਬਿਲਕੁਲ ਬਿਲਕੁਲ ਜੀ।
ਸੋ ਇਹ ਗੱਲਾਂ ਸਾਰੀਆਂ ਸੋਚਣ ਵਾਲੀਆਂ।
ਹੂੰ। ਸਰ, ਤੁਸੀਂ ਦਿੱਲੀ ਦੀ ਗੱਲ ਕੀਤੀ ਹੈ ਤੇ ਕੀ ਇਹ ਜੋ ਗੱਲ ਹੁਣ ਸਾਫ਼ ਹੋ ਰਹੀ ਹੈ ਫਿਰ ਤੋਂ ਦਿੱਲੀ ਦੇ ਕਬਜ਼ੇ ਵਾਲੀ, ਕੀ kejriwal ਤੇ ਸਿਸੋਦੀਆ ਫਿਰ ਤੋਂ ਮਤਲਬ ਇੱਕ ਸੁਪਰ ਸਰਕਾਰ ਦੀ ਤਰ੍ਹਾਂ ਕੰਮ ਕਰ ਰਹੇ ਨੇ?
ਹੂੰ ਹੂੰ ਬਿਲਕੁਲ ਉਹੀ ਦਿਖ ਰਿਹਾ, ਜਿਵੇਂ ਕਿਉਂਕਿ ਜਦੋਂ ਹੜ੍ਹ ਆਏ ਹੋਏ ਸੀਗੇ, ਹਾਹਾਕਾਰ ਮਚੀ ਹੋਈ ਸੀਗੀ, ਉਦੋਂ kejriwal ਵੀ ਆਉਣ ਤੋਂ ਡਰਦੇ ਸੀ, ਸਿਸੋਦੀਆ ਵੀ ਆਉਣ ਤੋਂ ਡਰਦੇ ਸੀ।
ਹੂੰ। ਜੀ। ਹੂੰ। ਬਿਲਕੁਲ।
ਆਪਣੀ ਹਾਜ਼ਰੀ ਲਵਾਈ ਇੱਕ ਦੋ ਜਗ੍ਹਾ ਆ ਕੇ ਅਤੇ ਵਾਪਸ ਮੁੜ ਗਏ, ਮੁੜ ਕੇ ਆਏ ਨਹੀਂ, ਕਿਉਂਕਿ ਸਰਕਾਰ ਜਿਹੜੀ ਹੈ ਬਿਲਕੁਲ ਧੜਾ ਧੜ ਇੱਕ ਧਰਾਸ਼ਾਹੀ ਹੋ ਗਈ ਸੀਗੀ, ਸਾਰਾ ਸਿਸਟਮ ਧਰਾਸ਼ਾਹੀ ਹੋ ਗਿਆ ਸੀਗਾ।
ਹੂੰ। ਜੀ। ਜੀ।
ਹੁਣ ਇਹ ਨਵੇਂ ਪਲਾਨ ਦੇ ਨਾਲ, ਇੱਕ ਨਵੀਂ ਯੋਜਨਾ ਦੇ ਨਾਲ ਆਏ ਹੈ ਕਿ ਮੁੱਖ ਮੰਤਰੀ ਤੋਂ ਨਾਅਰਾ ਲਵਾਓ, ਇੱਕ ਨਵੀਂ ਸੁਸਾਇਟੀ ਬਣਾਓ ਜਿਹਦਾ ਕੰਟਰੋਲ ਸਾਡੇ ਹੱਥਾਂ 'ਚ ਰਹੇ, ਪੈਸਾ ਜਿਹੜਾ ਇਕੱਠਾ ਹੋਏ ਉਸ ਸਾਰੇ ਇਕੱਠੇ ਪੈਸੇ ਨੂੰ ਅਸੀਂ ਆਪਣੇ ਤਰੀਕੇ ਨਾਲ ਯੂਜ਼ ਕਰ ਸਕੀਏ, ਹੈ ਨਾ।
ਬਿਲਕੁਲ। ਜੀ ਬਿਲਕੁਲ।
ਸੋ ਇਹ ਇੱਕ ਉਸੇ ਤਰ੍ਹਾਂ ਲੱਗ ਰਿਹਾ, ਉਸੇ ਤਰ੍ਹਾਂ ਦਾ ਪ੍ਰਭਾਵ ਲੋਕਾਂ ਦੇ ਵਿੱਚ ਪੈ ਰਿਹਾ ਕਿ ਜੇ ਸਾਰੀ ਮੀਟਿੰਗ ਨੂੰ ਮਤਲਬ ਦਿੱਲੀ ਦਾ ਸੰਚਾਲਕ ਜਿਹੜਾ ਚਲਾ ਰਿਹਾ, ਹੈ ਨਾ, ਤੇ ਪੰਜਾਬ ਦਾ ਨਾ ਕੋਈ ਅਫਸਰ, ਪੰਜਾਬ ਦਾ ਨਾ ਕੋਈ MLA, ਨਾ ਕੋਈ MP, ਨਾ ਕੋਈ ਮੰਤਰੀ, ਹੈ ਨਾ, ਕੋਈ ਕੈਲੀਬਰ ਨਹੀਂ ਹੈ।
ਬਿਲਕੁਲ। ਹੂੰ। ਬਿਲਕੁਲ। ਹੂੰ। ਜੀ ਬਿਲਕੁਲ।
ਸੋ ਇਹਦਾ ਅਰਥ ਤਾਂ ਸਿੱਧਾ ਇਹੀ ਨਿਕਲਦਾ ਕਿ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇੱਕ ਤਰ੍ਹਾਂ ਦੇ ਨਾਲ ਫਿਰ ਜਿਹੜਾ ਹੈ ਸੁਪਰ ਸਰਕਾਰ ਹੋਣ ਦਾ ਜਿਹੜਾ ਪ੍ਰਭਾਵ ਦੇ ਰਹੀ ਹੈ।
ਜੀ ਬਿਲਕੁਲ ਬਿਲਕੁਲ। ਸਰ, ਗੱਲ ਕਰਦੇ ਹਾਂ SGPC ਵੱਲ। ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਅੱਜ ਇਹ ਐਲਾਨ ਕੀਤਾ ਹੈ ਕਿ ਜਿਹੜਾ ਉਹਨਾਂ ਨੇ ਸਰਕਾਰ ਏ ਖਾਲਸਾ ਵੈਬਸਾਈਟ ਬਣਾਈ ਹੈ, ਉਹਦਾ ਐਲਾਨ ਕੀਤਾ ਹੈ ਅੱਜ ਉਹਨਾਂ ਨੇ। ਇਹ ਕੀ ਸਿਸਟਮ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਜਥੇਦਾਰ ਨੇ ਅਕਾਲ ਤਖਤ ਦੇ ਉੱਤੇ ਜਿਹੜੀਆਂ ਸਵੈ ਸੇਵੀ ਸੰਸਥਾਵਾਂ ਹੈ, ਉਹ ਲੱਗੀਆਂ ਹੋਈਆਂ ਕੰਮ ਦੇ ਵਿੱਚ, ਹੜ੍ਹਾਂ ਦੀ ਸੇਵਾ ਦੇ ਵਿੱਚ, ਉਹਨਾਂ ਨੂੰ ਉਹਨਾਂ ਦੀ ਇੱਕ ਮੀਟਿੰਗ ਬੁਲਾਈ ਸੀ ਕਿ ਕਿਉਂਕਿ ਇਸ ਤਰ੍ਹਾਂ ਦਾ ਇੱਕ ਪ੍ਰਭਾਵ ਮਿਲ ਰਿਹਾ ਸੀ ਕਿ ਜਿੱਥੇ ਰਾਸ਼ਨ ਪਹੁੰਚ ਰਿਹਾ ਉੱਥੇ ਬਹੁਤ ਜ਼ਿਆਦਾ ਰਾਸ਼ਨ ਪਹੁੰਚ ਰਿਹਾ, ਜਿੱਥੇ ਨਹੀਂ ਪਹੁੰਚ ਰਿਹਾ ਉੱਥੇ ਨਹੀਂ ਪਹੁੰਚ ਰਿਹਾ।
ਜੀ ਬਿਲਕੁਲ। ਜੀ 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 ਹੂੰ ਹੂੰ ਬਿਲਕੁਲ। ਹੂੰ
ਕਿਸ ਜਗ੍ਹਾ ਕਿਸ ਚੀਜ਼ ਦੀ ਜ਼ਰੂਰਤ ਹੈ ਉਹਦੀ ਕੋਈ ਪਲੈਨਿੰਗ ਨਹੀਂ ਸੀਗੀ, ਉਹਦੀ ਕੋਈ ਲੀਡ ਨਹੀਂ ਸੀ ਲੈ ਰਿਹਾ।
ਹੂੰ ਜੀ ਜੀ
ਹਰੇਕ ਸੰਸਥਾ ਆਪੋ ਆਪਣੇ ਹਿਸਾਬ ਨਾਲ, ਆਪੋ ਆਪਣੇ ਕਨੈਕਸ਼ਨ ਦੇ ਹਿਸਾਬ ਨਾਲ ਤੁਰੀ ਜਾ ਰਹੀ ਸੀਗੀ।
ਜੀ ਬਿਲਕੁਲ।
ਸੋ ਇਸ ਜਿਹੜਾ ਪੂਰੀ ਆਪਾ ਧਾਪੀ ਮਚੀ ਹੋਈ ਸੀ, ਇਹਦੇ ਦੌਰਾਨ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਇੱਕ ਮੀਟਿੰਗ ਬੁਲਾਈ।
ਜੀ ਜੀ ਜੀ
ਉਸ ਮੀਟਿੰਗ ਦੇ ਵਿੱਚ ਸੁਝਾਅ ਲਏ ਗਏ ਕਿ ਕਿਸ ਤਰ੍ਹਾਂ ਦਾ ਸਿਸਟਮ ਹੋਵੇ। ਤਾਂ ਉਸ ਮੀਟਿੰਗ ਦੇ ਵਿੱਚ ਜਿਹੜੇ ਸੁਝਾਅ ਲਏ ਗਏ ਸੀਗੇ, ਉਹਨਾਂ 'ਤੇ ਬੇਸਡ ਇੱਕ ਸਰਕਾਰੇ ਖਾਲਸਾ ਵੈਬਸਾਈਟ ਜਿਹੜੀ ਹੈ ਅੱਜ ਲਾਂਚ ਕੀਤੀ ਗਈ ਹੈ।
ਜੀ
ਉਹਦੇ ਵਿੱਚ ਮੋਟੇ ਤੌਰ 'ਤੇ ਜਿਹੜੀ ਤਿੰਨ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਹੈ, ਤਿੰਨ ਤਰ੍ਹਾਂ ਦੀ ਜਿਹੜੀ ਐਕਟੀਵਿਟੀ ਉਹ ਹੋਏਗੀ।
ਹੂੰ
ਪਹਿਲੀ ਗੱਲ ਤਾਂ ਇਹ ਹੈਗੀ ਕਿ ਜਿਹੜੀ ਵੀ ਸੰਸਥਾ ਉਹ ਦਾਨ ਕਰਨਾ ਚਾਹੁੰਦੀ ਹੈ ਜਾਂ ਸੇਵਾ ਕਰਨਾ ਚਾਹੁੰਦੀ ਹੈ, ਕਿਸੇ ਖਾਸ ਤਰ੍ਹਾਂ ਦੀ ਉਹ ਸੇਵਾ ਦੇ ਰਹੀ ਹੈ।
ਹੂੰ
ਫੋਰ ਐਗਜ਼ਾਮਪਲ, ਜੇ ਕੋਈ ਸੰਸਥਾ ਜਿਹੜੀ ਹੈ ਉਹ ਘਰਾਂ ਦੀ ਸਫਾਈ ਕਰਨ ਦਾ ਕੰਮ ਕਰਦੀ ਹੈ।
ਜੀ ਜੀ ਜੀ
ਦੂਜੀ ਤਰ੍ਹਾਂ ਦੀ ਸੰਸਥਾ ਜਿਹੜੀ ਹੈ ਉਹ ਘਰਾਂ ਦੇ ਵਿੱਚ ਗੈਸ ਸਪਲਾਈ, ਗੈਸ ਦੇ ਸਿਲੰਡਰ ਦੇਣਾ ਚਾਹੁੰਦੀ ਹੈ।
ਹੂੰ
ਤੀਜੀ ਤਰ੍ਹਾਂ ਦੀ ਜਿਹੜੀ ਸੰਸਥਾ ਹੈ ਉਹ ਬਿਸਤਰੇ ਦੇਣਾ ਚਾਹੁੰਦੀ, ਮੰਜੇ ਬਿਸਤਰੇ ਦੇਣਾ ਚਾਹੁੰਦੀ ਹੈ।
ਜੀ ਜੀ
ਜਾਂ ਜਿਹੜੀ ਕੋਈ ਸੁਸਾਇਟੀ ਹੈ ਉਹ ਬੱਚਿਆਂ ਦੀਆਂ ਕਿਤਾਬਾਂ ਦੇਣਾ ਚਾਹੁੰਦੀ ਹੈ ਜਾਂ ਬੱਚਿਆਂ ਦੀਆਂ ਡਰੈਸਸ ਦੇਣਾ ਚਾਹੁੰਦੀ ਹੈ, ਹੈ ਨਾ।
ਜੀ
ਸੋ ਇਸ ਤਰ੍ਹਾਂ ਜਿਹੜੀਆਂ ਸੰਸਥਾਵਾਂ ਹੈ, ਜੇ ਉਹ ਆਪਣੇ ਆਪ ਨੂੰ ਰਜਿਸਟਰ ਕਰਨਗੀਆਂ ਉੱਥੇ ਜਾ ਕੇ ਕਿ ਸਾਡੀ ਆਹ ਸੰਸਥਾ ਹੈ, ਅਸੀਂ ਆਹ ਕੰਮ ਜਿਹੜਾ ਹੈ ਉਹ ਸੇਵਾ ਆਹ ਕਰ ਸਕਦੇ ਹਾਂ, ਹੈ ਨਾ।
ਜੀ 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 ਬਿਲਕੁਲ।
ਨੰਬਰ 1। ਨੰਬਰ 2, ਉਹਨਾਂ ਨੇ ਲੋਕਾਂ ਨੂੰ, ਆਮ ਲੋਕਾਂ ਨੂੰ, ਹੜ੍ਹ ਪੀੜਤ ਲੋਕਾਂ ਨੂੰ ਇਹ ਕਿਹਾ ਕਿ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰੋ ਕਿ ਮੰਨ ਲਓ ਇਹ ਪਿੰਡ ਹੈ, ਊੜਾ ਪਿੰਡ ਹੈ ਕੋਈ, ਉਹਦੇ ਵਿੱਚ ਘਰਾਂ ਦੀ ਸਫਾਈ ਦੀ ਜ਼ਰੂਰਤ ਹੈ, ਹੈ ਨਾ, ਤਾਂ ਉੱਥੇ ਲੋੜ ਹੈ, ਤਾਂ ਉਹ ਉਸ ਵੈਬਸਾਈਟ 'ਤੇ ਜਾ ਕੇ ਰਜਿਸਟਰ ਕਰ ਸਕਦੇ ਨੇ ਕਿ ਸਾਡਾ ਆਹ ਪਿੰਡ ਹੈ ਜੀ, ਇਸ ਪਿੰਡ ਦੇ 15 ਘਰ ਹੈ ਜਿਹੜੇ ਕਿ ਬਿਲਕੁਲ ਮਾੜੀ ਹਾਲਤ ਦੇ ਵਿੱਚ ਹੈ, ਇਹਨਾਂ ਦੇ ਵਿੱਚ ਗਾਰਾ ਬਹੁਤ ਚੜ੍ਹਿਆ ਹੋਇਆ, ਗਾਦ ਚੜ੍ਹੀ ਹੋਈ ਹੈ, ਉਹਨੂੰ ਸਾਫ਼ ਕਰਨ ਦੀ ਲੋੜ ਹੈ, ਸਾਨੂੰ ਜਿਹੜੀਆਂ ਸਫਾਈ ਵਾਲੀਆਂ ਮਸ਼ੀਨਾਂ ਦੀ ਲੋੜ ਹੈ।
ਹੂੰ ਹੂੰ ਜੀ ਜੀ ਹੂੰ ਜੀ ਜੀ ਹੂੰ ਹੂੰ ਜੀ ਜੀ
ਇਸੇ ਤਰ੍ਹਾਂ ਜੇ ਕੋਈ ਪਿੰਡ ਕਹੇ ਕਿ ਜੀ ਇਹਨਾਂ ਲੋਕਾਂ ਦਾ ਘਰ ਦਾ ਸਾਰਾ ਸਮਾਨ ਹੜ੍ਹ ਗਿਆ, ਇਹਨਾਂ ਨੂੰ ਜਿਹੜੇ ਮੰਜੇ ਬਿਸਤਰੇ, ਰਸੋਈ ਦਾ ਸਮਾਨ, ਉਹਦੀ ਜ਼ਰੂਰਤ ਹੈ, ਤੇ ਉਹ ਰਜਿਸਟਰ ਕਰ ਸਕਦੇ ਆ, ਹੈ ਨਾ।
ਜੀ ਹੂੰ ਬਿਲਕੁਲ। ਜੀ
ਸੋ ਫਿਰ ਜਿਹੜੇ ਅਕਾਲ ਤਖਤ ਦੇ ਵੱਲੋਂ ਨਿਯੁਕਤ ਜਿਹੜੇ ਵਲੰਟੀਅਰਸ ਨੇ, ਉਹ ਜਾ ਕੇ ਫਿਰ ਉਹ ਸੰਸਥਾ ਦੇ ਨਾਲ ਉਹ ਹੈਲਪ ਕਰਨਗੇ, ਉਹਨੂੰ ਇੰਪਲੀਮੈਂਟ ਕਰਨਗੇ।
ਹੂੰ ਹੂੰ
ਤੇ ਇਹਦੇ ਨਾਲ ਨਾਲ ਤੀਜੇ ਨੰਬਰ ਤੇ ਜਿਹੜਾ ਵਲੰਟੀਅਰਸ ਨੂੰ, ਲੋਕਾਂ ਨੂੰ ਵੀ ਕਿਹਾ ਗਿਆ ਕਿ ਤੁਸੀਂ ਐਜ਼ ਏ ਵਲੰਟੀਅਰ ਆਪਣੇ ਆਪ ਨੂੰ ਰਜਿਸਟਰ ਕਰੋ, ਕਿ ਤੁਸੀਂ ਕਹੋ ਕਿ ਮੰਨ ਲਓ ਤੁਹਾਡਾ ਨਾਮ Gurjeet Singh ਹੈ, ਤੁਸੀਂ ਕਹੋ ਕਿ ਮੈਂ ਮੋਹਾਲੀ ਦੇ ਵਿੱਚ ਰਹਿਣਾ, ਮੋਹਾਲੀ ਦੇ 11 ਫੇਸ ਦੇ ਵਿੱਚ, ਹੈ ਨਾ, ਤੇ ਤੁਸੀਂ ਆਪਣਾ ਐਡਰੈਸ, ਫੋਨ ਨੰਬਰ ਕਰਕੇ ਕਹੋ ਕਿ ਮੈਂ ਐਜ਼ ਏ ਵਲੰਟੀਅਰ ਹਾਜ਼ਰ ਹਾਂ, ਸੇਵਾਦਾਰ ਦੇ ਤੌਰ ਤੇ ਮੈਂ ਆਪਣੇ ਆਪ ਨੂੰ ਰਜਿਸਟਰ ਕਰ ਰਿਹਾ, ਜਦੋਂ ਵੀ ਮੇਰੀਆਂ ਸੇਵਾਵਾਂ ਦੀ ਲੋੜ ਹੈ ਤੇ ਤੁਹਾਨੂੰ ਬੁਲਾਇਆ ਜਾ ਸਕਦਾ।
ਜੀ। ਜੀ। ਜੀ ਬਿਲਕੁਲ।
ਸੋ ਤੁਸੀਂ ਆਪਣਾ ਟਾਈਮ ਕਿੰਨਾ ਦੇ ਸਕਦੇ ਹੋ, ਉਹ ਸਾਰਾ ਕੁਝ ਤੁਸੀਂ ਦੱਸੋਗੇ ਤੇ ਤੁਸੀਂ ਉੱਥੇ ਜਾ ਕੇ ਜਿਹੜੀਆਂ ਇੱਕ ਸੰਸਥਾ ਨੇ ਲੋਕਾਂ ਨੂੰ ਜਿਹੜਾ ਹੈ ਤਾਲਮੇਲ ਕਰਾਉਣਾ ਤੇ ਉਹਨਾਂ ਨੂੰ ਉਹ ਕਰਨਾ।
ਬਿਲਕੁਲ ਜੀ।
ਸੋ ਇਹ ਇਸ ਤਰ੍ਹਾਂ ਦਾ ਇੱਕ ਜਿਹੜਾ ਹੈ ਪ੍ਰੋਜੈਕਟ ਇਹ ਬਣਾਇਆ ਗਿਆ।
ਜੀ ਬਿਲਕੁਲ।
ਸੋ ਦੇਖਣ ਨੂੰ ਔਰ ਸੁਣਨ ਨੂੰ ਇਹ ਪ੍ਰੋਜੈਕਟ ਬਹੁਤ ਅੱਛਾ ਲੱਗ ਰਿਹਾ, ਔਰ ਕਿਉਂਕਿ ਇਹ ਸਿਰਫ ਇੱਥੇ ਤੱਕ ਸੀਮਿਤ ਨਹੀਂ ਹੋਏਗਾ, ਹੋਰ ਜਦੋਂ ਵੀ ਕਦੇ ਵੀ ਕਿਤੇ ਇਸ ਤਰ੍ਹਾਂ ਦੀ ਜ਼ਰੂਰਤ ਹੁੰਦੀ ਹੈ ਤਾਂ ਇਹ ਇੱਕ ਚੰਗਾ ਕਦਮ ਇਹਨੂੰ ਕਿਹਾ ਜਾਣਾ ਚਾਹੀਦਾ।
ਜੀ। ਜੀ ਜੀ।
ਪਰ ਇਹਦੇ ਵਿੱਚ ਜਿਹੜਾ ਇੱਕ ਸਵਾਲ ਉਹ ਇਹ ਖੜਾ ਹੁੰਦਾ ਕਿ SGPC ਦਾ ਪੂਰਾ ਫੰਡ ਜਿਹੜਾ ਹੈ, ਉਸ ਦਾ ਕੰਟਰੋਲ ਜਿਹੜਾ ਹੈ ਉਹ ਸਰਕਾਰੇ ਖਾਲਸਾ ਕਿਉਂ ਨਹੀਂ ਲੈਂਦੀ?
ਹੂੰ।
ਜਥੇਦਾਰ ਸਾਹਿਬ SGPC ਦਾ ਜਿਹੜਾ ਫੰਡ ਹੈ ਜਾਂ SGPC ਦਾ ਜਿਹੜਾ ਕੰਮ ਹੈ, ਉਹਦੇ 'ਚ ਪਾਰਦਰਸ਼ਤਾ ਲਿਆਉਣ ਲਈ ਕਦਮ ਕਿਉਂ ਨਹੀਂ ਚੁੱਕਦੇ?
ਬਿਲਕੁਲ ਜੀ।
ਕਿਉਂਕਿ SGPC ਦੇ ਉੱਤੇ ਇਹਨਾਂ ਹੜ੍ਹਾਂ ਦੇ ਦੌਰਾਨ ਹੀ SGPC ਦੇ ਫੰਡਾਂ ਦੀ ਦੁਰਵਰਤੋਂ ਹੋਣ ਜਾਂ SGPC ਦੇ ਨਾਂ ਤੇ ਅਕਾਲੀ ਦਲ ਦੇ ਜਿਹੜੀ ਲੀਡਰਸ਼ਿਪ ਹੈ ਉਹਦੇ ਵੱਲੋਂ ਜਿਹੜੇ ਉਹਨਾਂ ਫੰਡਾਂ ਦੀ ਵਰਤੋਂ ਹੋਣ ਦੇ ਇਲਜ਼ਾਮ ਲੱਗਦੇ ਰਹੇ ਆ।
ਹੂੰ। ਬਿਲਕੁਲ ਜੀ ਬਿਲਕੁਲ।
ਸੋ ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ ਕਿ ਜਥੇਦਾਰ ਸਾਹਿਬ ਨੂੰ ਇਹ ਚਾਹੀਦਾ ਕਿ ਇਹ ਜਿਹੜਾ ਨਵਾਂ ਉਹਨਾਂ ਨੇ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ, ਇਹ ਸਵਾਗਤਯੋਗ ਹੈ, ਪਰ ਇਹਦੇ ਉੱਤੇ SGPC ਵਰਗੇ ਦੋਸ਼ ਨਾ ਲੱਗਣ, ਕਿਉਂਕਿ ਫਿਰ ਵੀ ਜਿਹੜੀ ਹੈ ਪ੍ਰਬੰਧ ਦੇ ਉੱਤੇ ਕੰਟਰੋਲ ਤਾਂ ਅਕਾਲੀ ਦਲ ਦੇ ਬਾਦਲ ਦਾ ਹੀ ਹੈ ਨਾ।
ਹੂੰ। ਹੂੰ। ਬਿਲਕੁਲ।
ਸੋ ਜਿਵੇਂ ਡੀਜ਼ਲ ਵੰਡਣ ਦੇ ਇਸ਼ੂ ਦੇ ਉੱਤੇ ਗੱਲ ਹੋਈ, ਪੈਸੇ ਵੰਡਣ ਦੀ ਗੱਲ ਹੋਈ, ਹੈ ਨਾ, ਉਹ ਉਸ ਤਰ੍ਹਾਂ ਦਾ ਇਲਜ਼ਾਮ ਜਿਹੜਾ ਹੈ ਇਹਦੇ ਉੱਤੇ ਨਾ ਲੱਗੇ, ਤੇ ਉਹਦੇ ਵਾਸਤੇ ਇਹ ਕੋਈ ਸਿਸਟਮ ਜਿਹੜਾ ਹੈ ਉਹਨਾਂ ਨੂੰ ਜ਼ਰੂਰ, ਉਹਨਾਂ ਨੇ ਸ਼ਾਇਦ ਸੋਚਿਆ ਵੀ ਹੋਏਗਾ, ਪਰ ਸੋਚਣਾ ਚਾਹੀਦਾ।
ਹੂੰ। ਜੀ ਬਿਲਕੁਲ। ਜੀ ਜੀ।
ਤੇ ਤਾਂ ਕਿ ਕਿਉਂਕਿ ਜਥੇਦਾਰ ਸਿੱਖ ਪੰਥ ਦੇ ਵਿੱਚ ਹੀ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਸੰਸਥਾਵਾਂ ਨੇ ਜਾਂ ਇਸ ਤਰ੍ਹਾਂ ਦੇ ਸੰਗਠਨ ਨੇ ਜਿਹੜੇ ਅਜੇ ਤੱਕ ਉਹਨਾਂ ਨੂੰ ਐਜ਼ ਏ ਜਥੇਦਾਰ ਮਾਨਤਾ ਹੀ ਨਹੀਂ ਦੇ ਰਹੇ, ਹੈ ਨਾ।
ਜੀ ਬਿਲਕੁਲ। ਹੂੰ।
ਸੋ ਇਹ ਇੱਕ ਡਿਫਰੈਂਟ ਇਸ਼ੂ ਹੈ, ਪਰ ਜੇ ਕੋਈ ਉਹ ਚੰਗਾ ਕੰਮ ਕਰਦੇ ਤਾਂ ਉਹਦਾ ਸਵਾਗਤ ਹੋਣਾ ਚਾਹੀਦਾ।
ਹੂੰ। ਬਿਲਕੁਲ।
ਤੇ ਪਰ ਇਹਦੇ ਨਾਲ ਨਾਲ ਉਹਨਾਂ ਨੂੰ, ਕਿਉਂਕਿ ਉਹ ਬਹੁਤ ਬੜੇ ਉਹਨਾਂ ਦਾ ਅਹੁਦਾ ਹੈ, ਬਹੁਤ ਬੜਾ ਉਹਨਾਂ ਦਾ ਸਤਿਕਾਰ ਹੈ, ਜਿਸ ਅਕਾਲ ਤਖਤ ਦੀ ਜਥੇਦਾਰ ਦੀ ਸੀਟ ਤੇ ਉਹ ਬੈਠਦੇ ਨੇ, ਉਸ ਦੇ ਅੱਗੇ ਸਾਰੀ ਕੌਮ ਜਿਹੜੀ ਹੈ ਉਸ ਦੇ ਲਈ ਜਵਾਬਦੇਹ ਹੈ।
ਹੂੰ। ਹੂੰ। ਜਵਾਬ।
ਸੋ ਉਸ ਦੇ ਉੱਤੇ ਕੋਈ ਜਿਸ ਤਰ੍ਹਾਂ SGPC ਦੇ ਫੰਡਾਂ ਨੂੰ ਲੈ ਕੇ ਜਾਂ ਜਿਹੜਾ ਪੂਰੇ ਉਹਦੇ ਕੰਮਾਂ ਕਾਰਾਂ ਨੂੰ ਲੈ ਕੇ ਜਿਹੜੇ ਜਿਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਰਹੇ ਆ ਜਾਂ ਇੱਕ ਖਾਸ ਸਿਆਸੀ ਧਿਰ ਵੱਲੋਂ ਉਸ ਚੀਜ਼ ਨੂੰ ਯੂਜ਼ ਕਰਨ ਦੇ ਜਿਹੜੇ ਇਲਜ਼ਾਮ ਲੱਗਦੇ ਰਹੇ ਆ, ਉਹ ਜਿਹੜੇ ਅਕਾਲ ਤਖਤ ਵੱਲੋਂ ਇਸ ਨਵਾਂ ਸਿਸਟਮ ਪ੍ਰੋਜੈਕਟ ਬਣਾਇਆ ਜਾ ਰਿਹਾ, ਉਹਦੇ ਉੱਤੇ ਨਾ ਲੱਗਣ, ਇਸ ਲਈ ਉਹਨਾਂ ਨੂੰ ਜ਼ਰੂਰ ਸੁਚੇਤ ਹੋਣਾ ਚਾਹੀਦਾ।
ਹੂੰ। ਬਿਲਕੁਲ। ਜੀ ਜੀ। ਬਿਲਕੁਲ। ਸੋ ਧੰਨਵਾਦ ਲਾਲੀ ਜੀ।
Thank you.
ਸੋ ਇਹ ਸਨ ਅੱਜ ਦੇ ਮੁੱਦੇ। ਕੱਲ੍ਹ ਮਿਲਾਂਗੇ ਹੋਰ ਨਵੇਂ ਪੰਜਾਬ ਦੇ ਮੁੱਦਿਆਂ ਦੇ ਨਾਲ। ਧੰਨਵਾਦ।